ਸਾਡੇ AID ਸਰ ਥੋੜਾ ਦੱਸ ਦੋ ਨਾ ਸਰ ਥੋੜਾ ਬਲੀਵ ਕਰ ਦੋ ਸਰ ਥੋੜਾ ਬਲੀਵ ਕਰ ਦੋ ਸਾਡੇ AID ਹਿਸਾਬ ਨਾਲ 10 ਲਾਟਾ ਆਲਰੇਡੀ ਜਾਰੀ ਹੋ ਚੁੱਕਾ ਜੀ ਬਲੀਵ ਕਰ ਦੋ ਪੂਜਾਤ ਕਰ ਹੱਦੀ AID ਹਿਸਾਬ ਕਰ ਲੀ ਜੀ ਸਰ ਸਰ ਥੋੜਾ ਬਤਾ ਫੀਸ ਜੀ ਸਾਡੇ AID ਨੂੰ ਪੇਸ਼ ਕੀਤਾ ਗਿਆ ਜੀ ਕੋਰਟ ਦੇ ਵਿੱਚ ਕੀ ਹੈ ਜੀ ਪੂਰਾ ਇਹ ਮਾਮਲਾ ਉਹਨਾਂ ਨੂੰ ਜੀਟੀ ਸ਼ੀਟ ਮਾਰਦੇ 13 ਤੱਕ ਭੇਜ ਦਿੱਤਾ ਜੀ ਕਿੰਨੇ ਦਿਨ ਦਾ ਰਿਮਾਂਡ ਮਿਲਿਆ ਜੀ ਕਿੱਥੋਂ ਦਾ ਮਾਮਲਾ ਸੀ ਹਾਂ ਜੀ ਕਿੱਥੋਂ ਦਾ ਮਾਮਲਾ ਸੀ ਦੋ ਮਿੰਟ ਸਰ ਖਲੋ ਗਏ ਸਰ 1 ਮਿੰਟ ਖਲੋ ਗਏ ਮੇਰਾ ਨਾਮ ਅਮਰਪਾਲ ਸਿੰਘ ਹੈ ਜੀ ਮੈਂ 10 ਤੱਕ ਰਹਿਣ ਵਾਲਾ ਹਾਂ ਮੈਂ ਤੁਹਾਡੇ ਮਾਦਮ ਲਈ ਕਲੀਅਰ ਕਰਨਾ ਚਾਹੁੰਦਾ ਪਹਿਲਾਂ ਇੱਕ ਨਿਊਜ਼ ਫਲੈਸ਼ ਹੋ ਰਹੀ ਹੈ ਕਾਪੀ ਚੈਨਲ ਦੇ ਉੱਤੇ ਇੱਕ ਇਹ ਜੀ ਰਸ਼ਪਾਲ ਸਿੰਘ ਅਧਿਆਰਕ ਸੀਫ ਦੇ ਨੇ ਰਿਟਾਇਰ ਹੋ ਗਿਆ ਜੀ ਉਹਨੂੰ ਅੱਜ ਪੇਸ਼ ਕਰਨਾ ਸੀਗਾ ਮਾਮਲਾ ਸੀਗਾ ਵੀ ਇੱਕ ਨਿਊਜ਼ ਫਲੈਸ਼ ਹੋ ਰਹੀ ਹੈ ਵੀ ਸੀਬੀਏ ਲੋਕਿਆ ਗਿਆ ਉਹ ਥੋੜਾ ਜਿਹਾ ਮੀਡੀਆ ਨੂੰ ਗਲਤ ਗਾਈਡ ਕੀਤਾ ਗਿਆ ਤੇ ਗਲਤ ਇਨਫੋਰਮੇਸ਼ਨ ਮਿਲੀ ਹੈ ਐਕਚੁਅਲੀ ਇਹ ਮੁਕੱਦਮਾ ਹੈ ਜੀ 2019 ਦਾ ਜਿਹਦਾ ਮੈਂ ਵਿਕਟਮ ਹੈ ਮੇਰੇ ਤੇ ਅਮਨ ਸਰ ਐਸਟੀਐਫ ਨੇ 2019 ਦੇ ਵਿੱਚ ਇੱਕ ਕਵਰ ਦੇ ਲਾਗ ਐਨਡੀਪੀਐਸ ਦਾ ਇੱਕ ਹੀ ਕਾਰਜ ਦਰਸੀ ਦਾ ਮਕਦਮਾ ਦਰਜ ਕੀਤਾ ਸੀ 200 ਗ੍ਰਾਮ ਹਿਤ ਦੇ ਪਾਏ। ਹਾਂ। ਉਹਦੇ ਇਸ ਬੰਦ ਚ ਇਨਕੁਆਰੀ ਹੋਈ ਹੈ ਹਾਈ ਲੈਵਲ ਤੇ। ਉਹ ਇਹਦੇ ਵਿੱਚ ਆਲਰੇਡੀ ਪਹਿਲਾਂ ਇੱਕ ਜਿਸਮ ਇਨਸਪੈਕਟਰ ਨੇ ਮਕਦਮਾ ਦਰਜ ਕੀਤਾ। ਉਹਦੇ ਦੇ ਪਰਚਾ ਦਰਜ ਹੋ ਚੁੱਕਾ। ਜਿਹੜਾ ਆਈਓ ਸੀਗਾ। ਉਹ ਲੋ ਇਹਦੀ ਗਲਤੀ ਸਭ ਇਹਦੇ ਚ ਸਪਲੀਮੈਂਟਰੀ ਚਲਾਨ ਅੱਗੇ ਪੰਜ ਪਏ ਹੋਏ ਆ ਜੀ। ਸੈਸ਼ਨ ਕੋਰਟ ਮਾਨ ਜੋ ਸੈਸ਼ਨ ਕੋਰਟ ਦੀ ਕੋਰਟ ਆਲਰੇਡੀ ਚੱਲ ਰਹੀ ਹੈ ਜੀ। ਇਹਦੇ ਚ ਜਿਹੜਾ ਸੈਕੰਡ ਆਈਓ ਸੀਗਾ। ਹਾਂ। ਉਮੀ ਨਾਮਜਦ ਹੈ ਇਹ ਜਿਹੜੇ ਜਿਹੜੇ ਮੁਹਰ ਬਣਾਏ ਸੀ ਇਹਨਾਂ ਨੇ ਆਪਣੇ ਉਹ ਵੀ ਨਾਮਜਦ ਨੇ ਤੇ ਜਿਹੜੀ ਪ੍ਰਾਈਵੇਟ ਪਾਰਟੀ ਦੇ ਥਰੂ ਇਹਨਾਂ ਨੇ ਕੰਮ ਕੀਤਾ ਉਹ ਵੀ ਨਾਮਜਦ ਨੇ ਤਾਂ ਤੁਹਾਨੂੰ ਕਿਹੜੇ ਪਿੰਡ ਦੇ ਉੱਪਰ ਇਹਨਾਂ ਦੇ ਵੱਲੋਂ ਚੁੱਕਿਆ ਗਿਆ ਕਿਹੜੇ ਨਾਕੇ ਦੀ ਕਹਾਣੀ ਬਣਾਈ ਮੈਂ ਨਹੀਂ ਦੱਸਦਾ ਜੀ ਮੈਂ ਪਹਿਲੀ ਅੱਜ ਦਾ ਕਲੀਅਰ ਕਰਨਾ ਚਾਹੁੰਦਾ ਇਹ ਹੈ ਜੀ ਰਸ਼ਪਾਲ ਸਿੰਘ ਅੱਜ ਤੋਂ ਤਕਰੀਬਨ 1.5 ਸਾਲ ਪਹਿਲਾਂ ਦਾ ਨੋਮੀਨੇਟਡ ਹੈ ਜੀ ਬੀਇੰਗ ਏ ਆਈਜੀ ਸੌਰੀ ਟੂ ਸੇ ਮੈਨੂੰ ਕਹਿਣਾ ਪੈ ਰਿਹਾ ਵੀ ਇਹਦੀ ਜਿਹੜੇ ਡਿਪਾਰਟਮੈਂਟ ਦੇ ਵਿੱਚ ਸਹੀ ਬੰਦੇ ਵੀ ਐ ਤੇ ਕੁਝ ਗਲਤ ਅਨਸਰ ਵੀ ਐ ਜਿੰਨੇ ਕਿ ਇਹਨੂੰ ਮੈਂ ਹਮਸਾ ਅਫਸਰ ਉਹਦੇ ਗੰਦੇਆਂ ਸੰਤੋਂ ਬਚਾਉਣ ਲਈ ਕੁਛ ਇਹਨਾਂ ਦੇ ਹਮੈਤੀ ਹੁੰਦੇ ਆ ਉੱਥੇ ਉਹ ਮੈਤਿਆਂ ਦੀ ਬਚਾਉਣ ਕਰਕੇ 2019 ਤੋਂ ਮੈਂ ਲੜਾਈ ਲੜਦਾ ਆ ਆ 2024 10 7 2024 ਨੂੰ ਨਾਮਿਨੇਟ ਹੋਇਆ ਉਹ ਵੀ ਮੈਨੂੰ ਮਾਨਯੋਗ ਹਰਿਆਣਾ ਪੰਜਾਬ ਹਰਿਆਣਾ ਕੋਰ ਦਾ ਵੀ ਦਾ ਹਸਾਰਾ ਲੈਣਾ ਪਿਆ ਉਹਨਾਂ ਦੇ ਹੀ ਆਰਡਰਾਂ ਦੇ ਸਰਕਾਰ ਇਹ ਨਾਮਿਨੇਟ ਹੋਇਆ ਬੰਦਾ ਜੀ ਉਸ ਤੋਂ ਬਾਅਦ 1.5 ਸਾਲ ਤੋਂ ਇਹਨੂੰ ਹੁਣ ਫਿਰ ਸ਼ੀਲਡ ਕੀਤਾ ਗਿਆ ਜਿਹਦੀ ਰੈਸਟ ਨਹੀਂ ਪਾਈ ਗਈ ਮੈਂ ਹਰ ਜਗ੍ਹਾ ਗਿਆ ਜੀ ਹਿਊਮਨ ਰਾਈਟਸ ਫੋਨ ਦੇ ਵਿੱਚ ਸਾਰੇ ਕਰਕੇ ਅਖੀਰ ਫਿਰ ਮੈਨੂੰ ਦਰਵਾਜਾ ਖੜਗਾਉਣਾ ਪਿਆ ਮਾਨ ਜੋ ਹਰਿਆਣਾ ਹਾਈ ਕੋਰਟ ਚਲੀਕਾਰ ਜੀ ਦਾ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਇਹਨੂੰ ਅਰੈਸਟ ਕੀਤਾ ਗਿਆ 27 ਤਰੀਕ ਨੂੰ ਅਰੈਸਟ ਕਰ ਲਿਆ ਦਿੱਤਾ ਗਿਆ ਸੀ ਜੀ ਔਰ ਤੁਸੀਂ ਹੱਦ ਦੇਖੋ ਇਹਨਾਂ ਨੂੰ ਵੀਆਈਪੀ ਟ੍ਰੀਟਮੈਂਟ ਦਿੰਦੀ ਤੇ ਵੀ ਉਸ ਦਿਨ ਤੇ ਚਲੋ ਇਹਨਾਂ ਨੂੰ ਪੇਸ਼ ਕਰ ਤਿੰਨ ਦਿਨ ਤਾਂ ਮਾਰ ਲਿਆ ਗਿਆ ਅੱਜ ਇਹਨੂੰ ਦੁਬਾਰਾ ਪੇਸ਼ ਕਰਨਾ ਸੀਗਾ ਅੱਜ ਫਿਰ ਨਹੀਂ ਪੇਸ਼ ਕੀਤਾ ਗਿਆ ਇਹਨਾਂ ਨੂੰ ਵੀਸੀ ਥਰੂ ਪੇਸ਼ ਕੀਤਾ ਗਿਆ ਤੋਂ ਇੱਕ ਨੀਅਤ ਦਸਾਉਂਦਾ ਸਾਰਾ ਕੋਈ ਕਿ ਵੀ ਕਿੰਨਾ ਉਹਨੂੰ ਵੀਆਈਪੀ ਟ੍ਰੀਟਮੈਂਟ ਦਿੱਤਾ ਜਾ ਰਿਹਾ ਪਰ ਮੈਂ ਇੱਥੇ ਨਹੀਂ ਹਟੂੰਗਾ ਜੀ ਜੇ ਇਹ ਇਦਾਂ ਕਰਦੇ ਜਾ ਰਹੇ ਨੇ ਮੈਂ ਇਹਦੇ ਤੇ ਬੋਰਡ ਬਣਾਉਣ ਦੀ ਵੀ ਜਿਹੜੀ ਦਖਾਸਤ ਦਊਗਾ ਜੱਜ ਜੀ ਪਾਇਆ ਜੀ ਅੱਜ ਨਹੀਂ ਹੋਇਆ ਇੱਕ ਜੁਲ ਹਾਂਜੀ ਕੀ ਕਿਹਾ ਗਿਆ ਵੀ ਅੱਜ ਕਾਦੀ ਗੱਲਾਂ ਨਹੀਂ ਪਈ ਅੱਜ ਇਹਨਾਂ ਨੇ ਇਹ ਹੀ ਪੇਸ਼ ਕੀਤਾ ਸੀ ਕਿ ਵੀ ਉਹ 27 ਤਰੀਕ ਨੂੰ ਫੜੇ ਗਏ ਸੀ 28 ਤਰੀਕ ਨੂੰ ਉਹਨਾਂ ਨੂੰ ਚੈਸਟ ਪਿੰਨ ਹੋ ਗਈ ਬੀਪੀ ਹੋ ਗਈ ਹੁਣ ਇਹਨਾਂ ਦੇ ਬੀਪੀ ਘਟਦੇ ਨੇ ਜਦੋਂ ਤਾਂ ਮੇਦੋਸ਼ਾ ਦੇ ਦੇ ਕਰਦੇ ਨੇ ਉਦੋਂ ਇਹਨਾਂ ਨੂੰ ਕੁਝ ਨਹੀਂ ਹੁੰਦਾ ਦੂਜੀ ਗੱਲ ਹੈ ਇਹਨੂੰ ਜਦੋਂ ਅਰੈਸਟ ਕੀਤਾ ਗਿਆ ਔਨ ਰੋਡ ਕੀਤਾ ਗਿਆ ਉਦੋਂ ਤਾਂ ਚੰਗਾ ਭਲਾ ਸੀ ਅਗਲੀ ਦਾ ਅਗਲੀ ਸਵੇਰ ਨੂੰ ਇਹਨੂੰ ਸਫਲ ਕਰਾ ਦੇ ਕਾਰਨ ਕੀ ਸਮਝਦੇ ਹੋ ਕਾਰਨ ਆਬਵੀਅਸਲੀ ਵੀ ਸਾਰੇ ਸਮਝਦੇ ਆ ਜੀ ਜੇ ਡੇਢ ਸਾਲ ਤੋਂ ਉਸ ਬੰਦੇ ਨੂੰ ਅਰੈਸਟ ਨਹੀਂ ਕੀਤਾ ਗਿਆ ਡੇਢ ਸਾਲ ਤੋਂ ਭਗੌੜਾ ਆ ਠੀਕ ਹੈ ਜੀ ਵੱਡੇ ਅਧਿਕਾਰੀਆਂ ਹੋਣ ਕਰਕੇ ਸਪੌਂਸਰਸ਼ਿਪ ਦੀ ਗੱਲ ਹੈ ਜੀ ਸਰ ਕੋਈ ਥ੍ਰੈਟ ਆਈ ਤੁਹਾਨੂੰ ਧਮਕੀਆਂ ਮੈਨੂੰ ਆਈਆਂ ਜੀ ਉਹਦੇ ਲਈ ਮੈਨੂੰ ਸਿਕਿਉਰਟੀ ਵੀ ਥੋੜੀ ਬਹੁਤ ਪ੍ਰੋਵਾਈਡ ਕੀਤੀ ਗਈ ਹੈ ਬਾਕੀ ਮੈਨੂੰ ਅਜੇ ਤੱਕ 3 ਗਨਮਨ ਪ੍ਰੋਵਾਈਡ ਕੀਤੇ ਗਏ ਨੇ ਬਾਕੀ ਜੇ ਵਿਚਾਰ ਚੱਲ ਰਿਹਾ ਜੀ ਇਹਦੇ ਮਸਲੇ 'ਚ ਮੈਨੂੰ ਧਮਕਾਇਆ ਵੀ ਗਿਆ ਹਰ ਤਰੀਕੇ ਨਾਲ ਨੂੰ ਅ ਨੈਕਸਟ ਸਟੈਪ ਕੀ ਹੈ ਜੀ ਨੈਕਸਟ ਸਟੈਪ ਮੇਰਾ ਇਹੀ ਹੈ ਜੀ ਅੱਗੇ ਇਹਦੇ ਵਿੱਚ ਅਜੇ ਵੀ ਇਲੈਗੈਲਿਟੀਜ਼ ਬਹੁਤ ਜ਼ਿਆਦਾ ਨੇ ਇਹ ਇਥੇ ਤੱਕ ਨਹੀਂ ਮੁੱਕੀ ਜਾਂਦਾ ਜੋ ਜੋ ਇਹਦੇ ਵਿੱਚ ਹੋਰ ਵੀ ਨੇ ਕਿਉਂਕਿ ਇਹਦੇ ਵਿੱਚ ਇੰਸਪੈਕਟਰ ਤੇ ਬੰਦਾ ਦਿੱਤਾ ਗਿਆ ਜਿਹਨੇ ਮੁਕਤਮਾ ਦਰਜ ਕੀਤਾ ਸੀਗਾ ਇੰਸਪੈਕਟਰ ਪ੍ਰਵੀਨ ਕੁਮਾਰ ਕੋਈ ਇੱਥੇ ਕਰ ਵੀ ਜਾਂਦੇ ਉਦੋਂ ਬਾਅਦ ਸੈਕੰਡ ਆਇਓ ਸੀਗਾ ਇੱਕ ਇੰਸਪੈਕਟਰ ਅਮਰ ਪ੍ਰਤਾਪ ਤੇ ਇਹਦੇ ਵਿੱਚ ਮੁਖਬਰ ਬਣਾਏ ਗਏ 61 ਵਾਲੇ ਦੀ ਪਾਰਟੀ ਆ ਜੀ ਜਿਨ੍ਹਾਂ ਨੇ ਇਹ ਕੰਮ ਕਰਾਇਆ ਸੀਗਾ ਉਹ ਜੋ ਬਤ ਵੀ ਸ਼ਾਮਲ ਨੇ ਜਿਹਦੇ ਵਿੱਚ ਸਿਰਫ ਇੱਕ ਪ੍ਰਾਈਵੇਟ ਪਰਸਨਸ ਨਹੀਂ ਆ ਰਹੇ ਇਹਦੇ ਵਿੱਚ ਜੋ ਆਈਜੀ ਰੈਂਕ ਦੀ ਇਨਕੁਆਰੀ ਕੀਤੀ ਸੀ ਉਹਨਾਂ ਨੇ ਆਲਰੇਡੀ ਮੈਂਸ਼ਨ ਕੀਤਾ ਸੀ ਆਪਣੀ ਰਿਪੋਰਟ ਚ ਇਹ ਬੰਦੇ ਨਾਮਜ਼ਦ ਹੋਣੇ ਚਾਹੀਦੇ ਬਟ ਇਹ ਪਰਮਾਤਮਾ ਦੀ ਮਿਹਰ ਨਾਲ ਲੱਗਾ ਰਿਹਾ ਜੀ ਮੈਂ ਬੜੀ ਮਿਹਨਤ ਕਰਨੀ ਪਈ ਮੈਨੂੰ ਕਾਨੂੰਨ ਦਾ ਸਹਾਰਾ ਲੈਣਾ ਪਿਆ ਮੈਨੂੰ ਜੁਡੀਸ਼ੀਰੀ ਦੇ ਬਿਲਕੁਲ ਮਾਣ ਹੈ ਕਿਉਂਕਿ ਇਹਦੇ ਇਹਦੇ ਵਿੱਚ ਜਿਹੜਾ ਕੇਸ ਚੱਲ ਰਿਹਾ ਆਲਰੇਡੀ ਉਹ چل ਰਿਹਾ ਜੀ ਸ਼੍ਰੀ ਛੱਤੀਨ ਗੁਏਲ ਜੀ ਲੱਗਦਾ ਕਿ ਮੇਰੇ ਵੇਲੇ ਇਨਸਾਫ ਮਿਲੇਗਾ ਜੁਡੀਸ਼ਰੀ ਤੇ ਮੇਰਾ ਮੈਨੂੰ ਬਿਲਕੁਲ ਆ ਜੀ ਪੂਰਾ ਇਨਸਾਫ ਮਿਲੂਗਾ ਜੀ ਇਹਦੇ ਤੇ ਵੀ ਆ ਜੀ ਇਹਨਾਂ ਨੇ ਹੁਣ ਗੱਲ ਕੀਤੀ ਹੈ ਕਿ ਵੀ ਅਸੀਂ ਇਹਨੂੰ ਫੜ ਲਿਆ ਮੈਂ ਕਲੀਅਰ ਕਰਦਾ ਨੋਮੀਨੇਟ ਕੀਤਾ ਨਹੀਂ ਕਰਵਾਉਣਾ ਪਿਆ ਉਸਨੇ ਫੜਿਆ ਨਹੀਂ ਇਹ ਫੜਾਉਣਾ ਸੋ ਦੇਖੋ ਜੀ ਕਿੰਨੀ ਇਹਦੇ ਚ ਆਮ ਬੰਦੇ ਦੀ ਕਿੰਨੀ ਤੰਗੀ ਹੋਊਗੀ ਜੇ ਵੀ ਇੰਨੀ ਤੇ ਵੀ ਅਫਸਰੀ ਸਿਰਫ ਇਹ ਅਫਸਰੀ ਨਹੀਂ ਇਹਨਾਂ ਨੂੰ ਬਚਾਉਣ ਵਾਲੇ ਵੀ ਇੱਥੇ ਬੈਠੇ ਹਨ ਪਰ ਮੈਂ ਸਾਰਿਆਂ ਬਾਰੇ ਨਹੀਂ ਕਹਿੰਦਾ ਕਿ ਸਾਰੇ ਇਦਾਂ ਦੇ ਨੇ ਪਰ ਵਿੱਚ ਕੁਝ ਹੈਗੇ ਨੇ ਇਦਾਂ ਦੇ ਉਹਨਾਂ ਚੋਂ ਜਿਵੇਂ ਇਹ ਵੀ ਹੈ ਦੂਜੀ ਗੱਲ ਜਿਹੜੀ ਮੈਂ ਕਰਨੀ ਚਾਹੁੰਦਾ ਕਿ ਮੈਂ ਇੱਕ ਸਚਾਈ ਦੱਸਣੀ ਚਾਹੁੰਦਾ ਆਪਣੇ ਮੰਦੀ ਹੈ no doubt ਇਹ ਲੜਿਆ ਮੈਂ ਪਹਿਲਾਂ ਆਪਣੇ ਆਪ ਨਾਲ ਜੇ ਮੇਰੇ ਨਾਲ ਤੱਕਾ ਹੋਇਆ ਤਾਂ ਖੋਚ ਮੇਰੀ ਬਾਅਦ ਚ ਬਦਲੀ ਕਿਉਂਕਿ ਮੇਰੇ ਕੋਲ ਹੁਣ ਤੱਕ ਅਸ਼ਪਾਲ ਸਿੰਘ ਦੇਖਲਾ ਸਿਰਫ ਅਸ਼ਪਾਲ ਜਿੰਨੀ ਪਰ ਮੈਂ ਜੋ ਮੈਂਸ਼ਨ ਕਰਦਾ ਇਦੇ ਖਿਲਾਫ ਜਿਹੜੇ ਇਹਦੇ ਸਤਾਏ ਨਿਜਾਇਜ਼ ਪਰਚੇ ਕੀਤੇ ਕਾਫੀ ਬੰਦੇ ਆ ਚੁੱਕੇ ਨੇ ਮੈਂ ਉਹਨਾਂ ਲਈ ਵੀ ਲੜਾਂਗਾ ਮੇਰੇ ਕੋਲ 21 ਤੋਂ 22 ਬੰਦੇ ਮੇਰੇ ਕੋਲ ਆ ਗਏ ਨੇ ਜਿਨ੍ਹਾਂ ਦੇ ਉੱਪਰ ਪਰਚੇ ਜਿਨ੍ਹਾਂ ਦੇ ਨਿਜਾਇਜ਼ ਪਰਚੇ ਹੋਏ ਨੇ ਪਰ ਮੈਂ ਆਪਣੀ ਪਹਿਲੀ ਗੱਲ ਕਰਾਂ ਮੇਰੀ ਸੋਚ ਇਹੀ ਬਣੀ ਕਿ ਵੀ ਮੈਨੂੰ ਤੇ ਪ੍ਰਮਾਤਮਾ ਨੇ ਕੋਈ ਬਖਸ਼ ਦਿੱਤੀ ਕਿ ਇਹ ਸਿਸਟਮ ਨਾਲ ਲੜਨਾ ਸੌਖੀ ਗੱਲ ਨਹੀਂ ਆਪਾਂ ਸਾਰੇ ਆਂ ਬਟ ਜੀ ਮਦਦ ਕੀਤੀ ਹੈ ਪ੍ਰਮਾਤਮਾ ਨੇ ਸਰ ਕੀ ਦਿੱਤਾ ਆ ਜਿੰਨੇ ਕ ਚਾਰ ਅੱਖਰ ਮੇਰੇ ਪਰਿਵਾਰ ਨੇ ਮੈਨੂੰ ਪੜਾਇਆ ਬਾਕੀ ਦੀ ਗੈਲਟੀਆਂ ਨੂੰ ਮੈਂ ਦੇਖਿਆ ਉਹਨਾਂ ਦੇ ਅਸ਼ੀਰਵਾਦ ਨਾਲ ਤੇ ਪ੍ਰਮਾਤਮਾ ਦੇ ਅਸ਼ੀਰਵਾਦ ਨਾਲ ਮੈਂ ਲੜਿਆ ਤੇ ਜੰਗੇ ਮੇਰੀ ਜਾਰੀ ਰਹੂਗੀ ਇਹ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਹੈ ਮੇਰਾ ਵੀ ਆ ਪੁਲਿਸ ਨੇ ਤੇ ਸਰਕਾਰ ਨੇ ਬਣਾਇਆ ਹੈ ਜਿਕੇ ਵੀ ਇੰਨਾ ਕਰਨਾ ਪਰ ਮੇਰਾ ਆ ਕਿ ਵੀ ਇਹ ਅੰਦਰ ਬੈਠੇ ਜਿਹੜੇ ਇਹ ਖੁਦ ਡਰਗਸ ਕਰਨੇ ਜਿਹੜੇ ਖੁਦ ਪਲਾਨ ਕਰ ਕਰਕੇ ਇੱਕ ਜਿਹੜੀ ਗਵਰਮੈਂਟ ਕਲੀਅਰ ਕਰਾ ਜਿਹੜੀ ਉਹ ਨਿਊਜ਼ ਫਲੈਸ਼ ਹੋ ਰਹੀ ਹੈ ਉਹ ਇੱਕ 2017 ਦਾ ਮਕਦਮਾ ਮੇਰੇ ਨਾਲ ਤਾਂ ਕੋਈ ਕੰਸਰਵ ਨਹੀਂਆ ਬਟ ਉਹ ਇੱਕ ਅਲੱਗ ਇਹਨਾਂ ਤੇ ਇੱਕ ਸੀਬੀਆਈ ਨੂੰ ਉਹਦੇ ਤੇ ਸੀਬੀਆਈ ਮਾਜੁਬ ਅਦਾਲਤਾਂ ਦੀ ਮਾਰੀ ਦੀ ਉਹਦੇ ਚ ਆਲਰੇਡੀ ਕੇਸ ਚੱਲ ਰਿਹਾ ਬਟ ਜਿਹੜਾ ਇਹਨੂੰ ਅਰੈਸਟ ਕੀਤਾ ਗਿਆ ਉਹ ਇਹ 2019 ਦਾ ਮਕਦਮਾ ਜੀ ਮਕਦਮਾ ਨੰਬਰ 34 11 2 2019 ਤਣਾ ਸਿਵਲ ਹੈ ਠੀਕ ਹੈ ਜੀ ਪਹਿਲੀ ਸਟੋਰੀ ਕਲੀਅਰ ਕਰੋ ਕਿਹੜੇ ਹਾਲਾਤਾਂ ਚ ਤੁਹਾਡੇ ਮਾਮਲਾ ਮੈਨੂੰ ਇਸੇ ਮੈਨੂੰ ਇਸੇ ਦੰਤ ਇਸੇ ਕੋਰਟ ਤੋਂ ਬੁਣ ਚੁੱਕਿਆ ਗਿਆ ਸੀਗਾ ਜੀ ਬਸ ਕਲੀਅਰ ਕਰੋ ਨਾ ਤੁਸੀਂ ਕਿਹੜੇ ਕੋਰਟ ਦੇ ਵੇ ਤਰੀਕ ਤੇ ਆਏ ਸੀ ਜੀ ਮੈਂ ਕੋਰਟ ਤਰੀਕ ਤੇ ਆਇਆ ਸੀਗਾ ਜੀ ਮੇਰੀ ਇਹ ਤਰੀਕ ਉਸੇ ਪਾਰਟੀ ਨਾਲ ਸੀ ਸਠਿਆਲੇ ਵਾਲਿਆਂ ਦੀ ਦੇ ਰਿਹਾ ਨਹੀਂ ਦਲਬੀਰ ਸਿੰਘ ਉਹਨਾਂ ਨਾਲ ਜੀ ਉਹਨਾਂ ਨੇ ਇਹ ਪਲਾਂਟੇਸ਼ਨ ਕਰਾ ਕੇ ਕੰਮ ਕੀਤਾ ਜੀ ਤਾਂ ਕਿਹੜੇ ਨਾਕੇ ਦੇ ਉੱਪਰ ਪੂਰਾ ਜਿਹੜੀ ਕਹਾਣੀ ਬਣਾਈ ਗਈ ਆ ਜੀ ਨਹੀਂ ਉਹ ਇੱਥੇ ਹੀ ਬਣਾਉਣੀ ਪਈ ਜੀ ਜਿਹਦੇ ਚ ਕਾਫੀ ਡਿਟੇਲ ਦੇ ਵਿੱਚ ਮੈਂ ਤੁਹਾਨੂੰ ਬਾਅਦ ਚ ਦੱਸਾਂਗਾ ਜੀ ਇਹਦੇ ਜਿੰਨੀ ਹੈ ਕਿ ਮੈਨੂੰ ਇਹੀ ਆ ਦੱਸਦਾ ਗੁੰਦਾ ਵੀ ਆਲੇ ਵੀ ਦੇਖੋ ਕਿ ਨਿਹਾਇਤ ਇਹਨਾਂ ਦਾ ਕਿੰਨਾ ਕਰਮਧਾਰ ਆ ਵੀ ਅੱਜੇ ਵੀ ਰਿਮਾਂਡ ਵੇਲੇ ਵੀ ਇਹਨੂੰ ਪੇਸ਼ ਨਹੀਂ ਕੀਤਾ ਗਿਆ ਉਹ ਵੀ ਵੀ ਸੀ ਤੇ ਕਰਾਇਆ ਜਾ ਰਿਹਾ ਜੀ ਠੀਕ ਆ ਜੀ 1.5 ਸਾਲ ਤੋਂ ਬਾਅਦ ਭਗੋੜੇ ਹੋਣ ਤੋਂ ਬਾਅਦ ਵੀ ਇਹਨੂੰ ਇੰਨੀ ਚਲੋ ਦਿੱਤਾ ਜਾਵੇ ਠੀਕ ਹੈ ਠੀਕ ਹੈ ਠੀਕ ਹੈ ਸੋ ਮੇਰੀ ਪ੍ਰਸ਼ਾਸਨ ਕੋ ਮੰਗਿਆ ਉਹਨੇ ਕਿ ਵੀ ਇਹਦੇ 'ਚ ਮੇਰੀ ਜੀਆਂ ਸੈਟ ਹੁਣ ਤੱਕ 13 ਸਿੱਟਾ ਬਣ ਚੁੱਕੀਆਂ ਸੀ ਇਨਕਲੂਡਿੰਗ ਰਿਮਾਨਡ ਤੋਂ ਲੈ ਕੇ ਮੇਰੀ ਮੈਂ ਮੰਗ ਕੇ ਕਿਹਾ ਮੰਗਦੇ ਰੱਖੀ ਮੰਗਦੇ ਨਾਲੇ ਮੰਨੀ ਨਹੀਂ ਮੈਨੂੰ ਤਾਂ ਲੜਨਾ ਪਿਆ ਤੇ ਮੈਨੂੰ ਲੱਗਦਾ ਵੀ ਹੁਣ ਵੀ ਲੜਨਾ ਹੀ ਪੈਣਾ ਪਹਿਲਾਂ ਮੈਨੂੰ ਲੱਗਦਾ ਸੀਗਾ ਵੀ ਇਹ ਕੁਝ ਮੇਰੇ ਲਈ ਕਰਨਗੇ ਹੁਣ ਪਰ ਜਿੱਦਾਂ ਇਹਨਾਂ ਨੇ ਅੱਜ ਕੀਤਾ ਕਿ ਉਹਨੂੰ ਪੇਸ਼ ਨਹੀਂ ਕੀਤਾ ਉਹਦੇ ਲਈ ਮੈਂ ਬੋਰਡ ਵੱਖਰਾ ਬਣਾਉਣ ਦੀ ਕੋਸ਼ਿਸ਼ ਕਰੂੰਗਾ ਜੀ ਮੈਂ ਤੇ ਜਨਾ ਮੇਰੇ ਕੋ ਹੋ ਸਕਿਆ ਵਾ ਉਹਨਾ ਮੈਂ ਲਾਉਂਗਾ ਇਹਦੇ ਅਜੇ ਇਹੀ ਨਹੀਂ ਅਜੇ ਇਹਦੇ ਵਿੱਚ ਬਹੁਤ ਸਾਰੇ ਛੋਟੇ ਵੀ ਤੇ ਵੱਡੇ ਅਫਸਰ ਵੀ ਜਦੋਂ ਵਿੱਚ ਮੂਲਤ ਹੈਗੀ ਆ ਮੈਂ ਉਹ ਲੜੂੰਗਾ ਫਾਈਟ ਕਰੂੰਗਾ ਜਿੰਉਂ ਤੱਕ ਮੇਰੇ ਸਾਹ ਆ ਜਦੋਂ ਤੱਕ ਮੇਰੇ ਤੇ ਜੋਸ਼ ਭਾਜੀ ਹੁਣ ਤੱਕ ਸਾਰੇ ਇਹੋ ਸੋਚਦੇ ਕਿ ਤੁਹਾਡਾ ਜਿਹੜਾ ਮਾਮਲਾ ਸੀਬੀਆਈ ਦੇ ਨਾਲ ਜੁੜਿਆ ਆ ਇਹ ਬਿਲਕੁਲ ਨਹੀਂ ਜੁੜਿਆ। ਜਾਨਣਾ ਚਾਹੁੰਦੇ ਆ ਕਿ ਇਹ ਮਾਮਲਾ ਕਦੋਂ ਦਾ ਸੀਗਾ ਤੁਹਾਡੀ ਰੇਂਜ ਕਿੱਦਾਂ ਆਏ ਔਰ ਕਾਰਨ ਕੀ ਰਿਹਾ ਦੱਸਤਾ ਜੀ ਇਹ ਮੁਕੱਦਮਾ ਕਿੱਦਾਂ ਤੁਹਾਡਾ ਰਣਜੀਤ ਕਿੱਦਾਂ ਰਹੀ ਹੈ 2019 ਦਾ ਮੁਕੱਦਮਾ ਜੀ ਮੇਰਾ ਇੱਕ ਸਥਾਨਕੀ ਦੀ ਪਾਰਟੀ ਆ ਉਹਨਾਂ ਦੇ ਨਾਲ ਮੇਰਾ ਕੁਝ ਝੇਲੂ ਮਸਲਾ ਸੀਗਾ ਬਸ ਉਹ ਮਸਲਾ ਸੀਗਾ ਉਹਦੇ ਸਬੰਧੀ ਨਾਲੇ ਮੇਰੇ ਦੀਆਂ ਨਜਾਇਜ਼ ਚੋਰੀਆਂ ਗਈਆਂ ਠੀਕ ਹੈ ਇਹਦੇ 'ਚ ਹੁਣ ਇਹੀ ਆ ਚੀਜ਼ ਮੈਂ ਕਰਦਾ ਕਿ ਵੀ ਕੋਈ ਮਾਦਮ ਬਰਾਏ ਮੈਨੂੰ ਤਾਂ ਆਉਣਾ ਪਿਆ ਕਿਉਂਕਿ ਜੋ ਇਹਨਾਂ ਨੇ ਚੀਜ਼ਾਂ ਕੀਤੀਆਂ ਮੈਂ ਲੜਦਾ ਆਇਆ ਹੁਣ ਤਾਂ ਨਹੀਂ ਆ ਰਿਹਾ ਕਾਫੀ ਦਿਨ ਲੜਦਾ ਆ ਰਿਹਾ ਨਾ ਮੈਨੂੰ ਇਹ ਚੀਜ਼ ਪਾਉਂਦਾ ਸੀਗਾ ਬਟ ਮੈਂ ਤੁਹਾਨੂੰ ਮੀਡੀਆ ਨੂੰ ਕਲੀਅਰ ਕਰਨਾ ਚਾਹੁੰਦਾ ਸੀ ਕਿਉਂਕਿ ਇਹਨੂੰ